ਝਾਰਖੰਡ ਦੇ ਵਿੱਚ ਅੱਜ ਨਵੀਂ ਸਰਕਾਰ ਦਾ ਸਹੁੰ ਚੁੱਕ ਸਮਾਗਮ ਹੋਵੇਗਾ, ਜਿਸ ਦੀਆਂ ਤਿਆਰੀਆਂ ਸਾਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਸ਼ਾਮ ਦੇ ਵੇਲੇ ਰਾਜਪਾਲ ਸਹੁੰ ਚੁਕਵਾਉਣਗੇ, ਜਿਸ ਕਰਕੇ ਪ੍ਰਿਯੰਕਾ ਗਾਂਧੀ ਵਾਡਰਾ ਜੋ ਵਾਇਨਾਡ ਤੋਂ ਵੱਡੀ ਜਿੱਤ ਹਾਸਲ ਕੀਤੀ ਹੈ ਉਹਨਾਂ ਦੇ ਵੱਲੋਂ, ਤਾਂ ਉਹਨਾਂ ਦੇ ਵੱਲੋਂ ਵੀ ਅੱਜ ਜਿਹੜੀ ਸਹੁੰ ਚੁੱਕੀ ਜਾਣੀ ਹੈ। ਤਾਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ, ਤਸਵੀਰਾਂ ਵੀ ਸਾਹਮਣੇ ਆ ਜਾਣਗੀਆਂ ਕੁਝ ਸਮੇਂ ਬਾਅਦ। ਤਾਂ ਨਵੀਂ ਸਰਕਾਰ ਦਾ ਅੱਜ ਸਹੁੰ ਚੁੱਕ ਸਮਾਗਮ ਹੋਣਾ, ਜਿੱਥੇ ਹੇਮੰਤ ਸੋਰੇਨ ਚੌਥੀ ਵਾਰ ਝਾਰਖੰਡ ਦੇ ਚੌਦ੍ਹਵੇਂ ਮੁੱਖ ਮੰਤਰੀ ਵਜੋਂ ਸਹੁੰ ਚੁੱਕਣਗੇ। ਜੇਕਰ ਸਹੁੰ ਚੁੱਕ ਸਮਾਗਮ ਦੀ ਗੱਲ ਕਰੀਏ ਤਾਂ ਇਹ ਰਾਂਚੀ ਦੇ ਮੁਰਾਹਾਬਾਦੀ ਮੈਦਾਨ ਦੇ ਵਿੱਚ ਆਯੋਜਿਤ ਕੀਤਾ ਜਾਣਾ, ਜਿਸ ਲਈ ਜ਼ੋਰਦਾਰ ਤਿਆਰੀਆਂ ਵੀ ਕੀਤੀਆਂ ਜਾ ਚੁੱਕੀਆਂ ਨੇ। ਹੁਣ ਜੇਕਰ ਸਹੁੰ ਚੁੱਕਣ ਦੇ ਸਮੇਂ ਦੀ ਗੱਲ ਕਰੀਏ ਤਾਂ ਰਾਜਪਾਲ ਸੰਤੋਸ਼ ਕੁਮਾਰ ਗੰਗਵਾਰ ਸ਼ਾਮ ਚਾਰ ਵਜੇ ਹੇਮੰਤ ਸੋਰੇਨ ਨੂੰ ਅਹੁਦੇ ਦੀ ਜਿਹੜੀ ਸਹੁੰ ਚੁਕਵਾਈ ਜਾਏਗੀ। ਤਾਂ ਪ੍ਰਿਯੰਕਾ ਗਾਂਧੀ ਜਿਹੜੇ ਵਾਡਰਾ ਤੋਂ, ਮਾਫ ਕਰਨਾ, ਵਾਇਨਾਡ ਤੋਂ ਵੱਡੀ ਜਿੱਤ ਜਿਨ੍ਹਾਂ ਦੇ ਵੱਲੋਂ ਹਾਸਲ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਵੀ ਅੱਜ ਸਹੁੰ ਚੁੱਕੀ ਜਾਣੀ ਹੈ। ਜਦੋਂ ਪ੍ਰਿਯੰਕਾ ਗਾਂਧੀ ਅਹੁਦੇ ਅਤੇ ਭੇਤ ਗੁਪਤ ਰੱਖਣ ਦੀ ਸਹੁੰ ਚੁੱਕਣਗੇ ਤਾਂ ਉੱਥੇ ਹੀ ਉਹਨਾਂ ਦੇ ਭਰਾ ਰਾਹੁਲ ਗਾਂਧੀ ਅਤੇ ਮਾਂ ਸੋਨੀਆ ਗਾਂਧੀ ਵੀ ਸੰਸਦ ਮੈਂਬਰ ਵਜੋਂ ਮੌਜੂਦ ਰਹਿਣਗੇ। ਤਾਂ ਝਾਰਖੰਡ ਦੇ ਵਿੱਚ ਚੌਥੀ ਵਾਰ ਹੇਮੰਤ ਸੋਰੇਨ ਸੀਐਮ ਬਣਨ ਜਾ ਰਹੇ ਨੇ, ਚੌਦ੍ਹਵੇਂ ਮੁੱਖ ਮੰਤਰੀ ਝਾਰਖੰਡ ਨੂੰ ਮਿਲਣ ਜਾ ਰਹੇ ਨੇ। ਤਾਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਅੱਜ ਸਹੁੰ ਚੁੱਕ ਸਮਾਗਮ ਹੋਵੇਗਾ, ਜਿਸ ਦੇ ਵਿੱਚ ਸੀਐਮ ਦੇ ਨਾਲ ਨਾਲ ਬਾਕੀ ਜਿਹੜੇ ਵਿਧਾਇਕ ਨੇ ਉਹ ਵੀ ਸਹੁੰ ਚੁੱਕਣਗੇ। ਤਾਂ ਪ੍ਰਿਯੰਕਾ ਗਾਂਧੀ ਵਾਡਰਾ ਜਿਨ੍ਹਾਂ ਨੇ ਵਾਇਨਾਡ ਤੋਂ ਵੱਡੀ ਜਿੱਤ ਹਾਸਲ ਕੀਤੀ ਹੈ, ਉਹਨਾਂ ਦੇ ਵੱਲੋਂ ਵੀ ਅੱਜ ਸਹੁੰ ਚੁੱਕੀ ਜਾਣੀ ਹੈ। ਜਦੋਂ ਉਹ ਸਹੁੰ ਚੁੱਕਣਗੇ ਤਾਂ ਰਾਹੁਲ ਗਾਂਧੀ ਭਰਾ ਅਤੇ ਮਾਂ ਸੋਨੀਆ ਗਾਂਧੀ ਵੀ ਉਚੇਚੇ ਤੌਰ ਤੇ ਮੌਜੂਦ ਰਹਿਣਗੇ। ਤਾਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਸ਼ਾਮ ਚਾਰ ਵਜੇ ਇਹ ਸਾਰਾ ਸਮਾਗਮ ਹੋਵੇਗਾ, ਜਿੱਥੇ ਝਾਰਖੰਡ ਨੂੰ ਇੱਕ ਵਾਰ ਫਿਰ ਚੌਥਾ ਮੁੱਖ ਮੰਤਰੀ ਹੇਮੰਤ ਸੋਰੇਨ ਦੀ ਜਿਹੜਾ ਸ਼ਕਲ ਦੇ ਵਿੱਚ ਮਿਲਣ ਜਾ ਰਿਹਾ ਹੈ। ਦੱਸਦੀ ਕਿ ਚੌਦ੍ਹਵੇਂ ਮੁੱਖ ਮੰਤਰੀ ਬਣਨ ਜਾ ਰਹੇ ਨੇ ਹੇਮੰਤ ਸੋਰੇਨ। ਸਾਰੀਆਂ ਤਿਆਰੀਆਂ ਪੂਰੀਆਂ ਹੋ ਗਈਆਂ ਨੇ। ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹਿਤ ਜਿਹੜਾ ਲੋਕ ਕਾਫੀ ਉਤਸ਼ਾਹਿਤ ਨਜ਼ਰ ਆ ਰਹੇ ਨੇ।